ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ H M T ਉਨਾਹਠ ਗਿਆਰਾਂ ਟਰੈਕਟਰ ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਅਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ। ਦੋਸਤੋ, ਅੱਜ ਲੈ ਕੇ ਆਏ H M T ਉਨਾਹਠ ਗਿਆਰਾਂ ਟਰੈਕਟਰ। ਦੋਸਤੋ, ਚਾਰ ਸਿਲੰਡਰ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ। ਤਿੰਨ ਲੱਖ ਪੰਜ ਹਜ਼ਾਰ ਇਹਦਾ ਰੇਟ ਰੱਖਿਆ ਗਿਆ। ਛਿਆਨਵੇਂ ਮਾਡਲ ਟਰੈਕਟਰ ਦੋਸਤੋ, ਰੇਟ ਕੋਈ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਰੰਗ ਪੇਂਟ ਪੱਖੋਂ ਸਾਰਾ ਟਰੈਕਟਰ ਸਾਫ਼ ਪਿਆ ਗਾ, ਕੰਡੀਸ਼ਨ ਵਧੀਆ ਗੀ। ਟਾਇਰਾਂ ਦੀ ਗੱਲ ਕਰ ਲਈਏ, ਸੋਲਾਂ ਨੌ ਅਠਾਈ ਦੇ ਟਾਇਰ ਆ, ਗੁੱਡਈਅਰ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ, ਅੱਸੀ ਤੋਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਦੇ ਆ। ਡਾਬਲ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ, ਛਤਰੀ ਲੱਗੀ ਹੋਈ ਹੈਗੀ। ਪੰਜਾਬ ਨੰਬਰ ਟਰੈਕਟਰ ਦੋਸਤੋ, ਇੰਜਣ ਗੇਅਰ ਵੱਲ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ। ਟਾਇਰ ਟੂਰ ਬਿਲਕੁਲ ਸਾਫ਼ ਪਿਆ ਦੋਸਤੋ, ਰੰਗ ਪੇਂਟ ਪੱਖੋਂ ਸਾਰਾ ਸਾਫ਼ ਪਿਆ ਗਾ। ਤੇ ਬਾਕੀ ਦੋਸਤੋ, ਜੇ ਕਿਸੇ ਵੀ ਨੇ ਟਰੈਕਟਰ ਲੈਣਾ ਵਾ, ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦੇ, ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ ਲਿਜਾ ਸਕਦੇ ਹੋ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।